ਤਾਂ ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਕੀਤੇ ਹੋਏ ਉਹ ਦਾਅਵੇ ਨਾਕਾਮਯਾਬ ਹੁੰਦੇ ਦਿਖਾਈ ਦੇ ਰਹੇ ਨੇ। ਤਾਂ ਬਿਲਕੁਲ ਜੋ ਤਸਵੀਰਾਂ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਸਰਕਾਰੀ ਹਸਪਤਾਲ ਦੀਆਂ ਨੇ। ਤਾਂ ਬਿਲਕੁਲ ਜੈਤੋ ਦਾ ਸਰਕਾਰੀ ਹਸਪਤਾਲ ਦੱਸਿਆ ਜਾ ਰਿਹਾ ਹੈ, ਜਿੱਥੇ ਡਾਕਟਰਾਂ ਦੀ ਘਾਟ ਨੂੰ ਲੈ ਕੇ ਇਹ ਹਸਪਤਾਲ ਆਏ ਦਿਨ ਸੁਰਖੀਆਂ 'ਚ ਬਣਿਆ ਰਹਿੰਦਾ ਹੈ। ਤਾਂ ਜੀ ਹਾਂ, ਦੱਸ ਦਈਏ ਕਿ ਜੈਤੋ ਸਿਵਲ ਹਸਪਤਾਲ ਡਾਕਟਰਾਂ ਦੀ ਘਾਟ ਨੂੰ ਲੈ ਕੇ ਜਿਹੜੇ ਮਰੀਜ਼ ਨੇ ਖੱਜਲ ਖੁਆਰ ਹੋ ਰਹੇ ਨੇ ਤੇ ਦੋ ਵਜੇ ਤੋਂ ਬਾਅਦ ਐਮਰਜੈਂਸੀ ਸੇਵਾਵਾਂ ਵੀ ਠੱਪ ਹੋ ਗਈਆਂ ਨੇ। ਤਾਂ ਜੈਤੋ ਦਾ ਹਸਪਤਾਲ ਡਾਕਟਰਾਂ ਦੀ ਘਾਟ ਨੂੰ ਲੈ ਕੇ ਆਏ ਦਿਨ ਹੀ ਸੁਰਖੀਆਂ 'ਚ ਬਣਿਆ ਰਹਿੰਦਾ ਹੈ। ਤੇ ਦੂਜੇ ਪਾਸੇ ਜੈਤੋ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਘਾਟ ਨੂੰ ਲੈ ਕੇ ਦਿਨ ਬ ਦਿਨ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਦੱਸਣਯੋਗ ਹੈ ਕਿ ਇੱਕ ਹਸਪਤਾਲ ਹੈ ਜਿਹੜਾ ਤੀਹ ਬੈੱਡਾਂ ਵਾਲਾ ਹਸਪਤਾਲ ਹੈ, ਜਿਸ ਵਿੱਚ ਤੀਹ ਤੋਂ ਪੈਂਤੀ ਪਿੰਡਾਂ ਦੇ ਲੋਕ ਆਉਂਦੇ ਨੇ ਆਪਣਾ ਇਲਾਜ ਕਰਵਾਉਣ ਦੇ ਲਈ, ਜਿਸ ਵਿੱਚ ਸਿਰਫ ਤੇ ਸਿਰਫ ਤਿੰਨ ਡਾਕਟਰ ਹੀ ਮੌਜੂਦ ਨੇ, ਜਿਸ ਨੂੰ ਲੈ ਕੇ ਮਰੀਜ਼ਾਂ ਨੂੰ ਘੰਟਿਆਂ ਬੱਧੀ ਇੰਤਜ਼ਾਰ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਐਮਰਜੈਂਸੀ ਵਿੱਚ ਦੋ ਵਜੇ ਤੋਂ ਬਾਅਦ ਡਾਕਟਰ ਨਾ ਹੋਣ ਕਰਕੇ ਜੋ ਸੇਵਾਵਾਂ ਨੇ, ਐਮਰਜੈਂਸੀ ਸੇਵਾਵਾਂ ਨੇ, ਠੱਪ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਅੱਤ ਦੀ ਗਰਮੀ ਹੋਣ ਦੇ ਕਾਰਨ ਛੱਤ ਵਾਲਾ ਪੱਖਾ ਵੀ ਨਹੀਂ ਚੱਲ ਰਿਹਾ। ਤਾਂ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਸਿਹਤ ਸਹੂਲਤਾਂ ਨੂੰ ਲੈ ਕੇ, ਪਰ ਇਹ ਤਸਵੀਰਾਂ ਦੇਖ ਕੇ ਉਹ ਦਾਅਵੇ ਨੇ ਜਿਹੜੇ ਠੱਪ ਹੁੰਦੇ ਦਿਖਾਈ ਦੇ ਰਹੇ ਨੇ, ਨਾ ਕਾਮਯਾਬ ਹੁੰਦੇ ਦਿਖਾਈ ਦੇ ਰਹੇ ਨੇ। ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਜੈਤੋ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਘਾਟ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਹੋਰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਸਾਹਿਬ ਜੀ, ਇੱਥੇ ਡਾਕਟਰਾਂ ਦੀ ਬਹੁਤ ਕਮੀ ਹੈ, ਠੀਕ ਹੈ ਨਾ ਜੀ?
ਹਾਂਜੀ।
ਕਈ ਕਈ ਵਾਰ ਪੱਟੀ ਕਰਵਾਉਣੀ ਹੁੰਦੀ ਹੈ ਨਾ, ਘੰਟਾ ਘੰਟਾ ਖੜ੍ਹਨਾ ਪੈਂਦਾ। ਤੁਸੀਂ ਵੇਖ ਲਓ, ਹੁਣ ਇੱਧਰ ਪੇਸ਼ੈਂਟ ਪਏ ਆ ਨਾ, ਵੇਖੋ ਵਿਚਾਰੇ ਇਹ ਬਹੁਤ ਜ਼ਿਆਦਾ ਉਹ ਹੋਏ ਪਏ ਆ ਅਤੇ ਉਹਨਾਂ ਦਾ ਬੁਰਾ ਹਾਲ ਆ ਵੀ ਜੇ ਡਾਕਟਰ ਹੋਣ ਤਾਂ ਇਲਾਜ ਹੋਵੇ ਨਾ।
ਹੂੰ। ਬਿਲਕੁਲ ਬਿਲਕੁਲ। ਹੂੰ।
ਇੱਥੇ ਡਾਕਟਰਾਂ ਦੀ ਬਹੁਤ ਕਮੀ ਹੈ ਜੀ।
ਇੱਕ ਪਾਸੇ ਸਰਕਾਰ ਵੱਲੋਂ ਤਾਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਸਿਹਤ ਸਹੂਲਤਾਂ ਨੂੰ ਲੈ ਕੇ, ਕੀ ਲੱਗਦਾ ਕਿ
ਸਭ ਕੁਝ ਗਲਤ ਹੈ ਜੀ।
ਕੁਛ ਨਹੀਂ ਇੱਥੇ।
ਇੱਥੇ ਆਪਾਂ ਆਪਦੀ ਅੱਖੀਂ ਦੇਖੀ ਜਾਂਦੇ ਜੀ।
ਵੱਜੀਆਂ ਨੂੰ
ਹਾਂਜੀ।
ਹੈਂ ਆ ਹੁਣ ਮੈਨੂੰ ਘੰਟਾ ਹੋ ਗਿਆ ਇੱਥੇ ਉਹ
ਸਾਨੂੰ ਦੋ ਘੰਟੇ
ਹੂੰ।
ਆਏ ਨੂੰ। ਪਹਿਲਾਂ ਆਪਾਂ ਦਵਾਈ ਲੈ ਕੇ ਗਿਆ, ਫਿਰ ਮੈਂ ਆਖਿਆ ਵੀ ਚਲੋ ਪੱਟੀ ਵੀ ਕਰਾ ਲਾਂਗੇ, ਕੀੜੀਆਂ ਲੱਗੀਆਂ ਖਾਧੀਆਂ, ਕੀੜੀਆਂ ਨੇ ਖਾ ਗਿਆ ਪਿੰਡਾ।
ਬਿਲਕੁਲ।
ਹਾਂ ਜੀ, ਚਰਬੀ ਜ਼ਿਆਦਾ ਆ ਤਾਂ ਕਰਕੇ ਹੁਣ ਮੈਨੂੰ ਬਹੁਤ ਚਿਰ ਹੋ ਗਿਆ ਖੜ੍ਹੇ ਨੂੰ।
ਜੀ।
ਉਹ ਮੁੰਡਾ ਇੱਥੇ ਕੰਪਿਊਟਰਾਂ ਦੀ ਵੀ ਕਮੀ ਹੈ।
ਕੋਈ ਡਾਕਟਰ ਨਹੀਂ ਇੱਥੇ।
ਇੱਥੇ ਕੋਈ ਪੁੱਛ ਦੱਸ ਨਹੀਂ ਜੀ ਕੋਈ।
ਕਿੰਨਾ ਸਮਾਂ ਹੋ ਗਿਆ ਬੈਠੇ ਨੂੰ?
ਹੈਂ ਜੀ?
ਕਿੰਨਾ ਸਮਾਂ ਹੋ ਗਿਆ ਬੈਠੇ ਨੂੰ ਐਮਰਜੈਂਸੀ ਦੇ ਵਿੱਚ?
ਸਾਨੂੰ ਘੰਟਾ ਘੰਟਾ ਨਹੀਂ, ਘੰਟੇ ਤੋਂ ਜ਼ਿਆਦਾ।
ਕੋਈ ਨਹੀਂ ਦੇਖਣ ਆਇਆ ਇੱਥੇ? ਸਰਕਾਰ ਤਾਂ ਕਹਿੰਦੀ ਸਿਹਤ ਸਹੂਲਤਾਂ ਨੂੰ ਲੈ ਕੇ ਜਿਹੜੇ ਅਸੀਂ ਮਤਲਬ ਕਿ ਜਿਹੜੇ ਕਿ
ਕਿਹੜੀ ਸਰਕਾਰ ਆ, ਕੀ ਦਿੰਦੀ ਹੈ ਸਰਕਾਰ ਕਿਸੇ ਨੂੰ?
ਹੂੰ।
ਕੋਈ ਕੁਛ ਨਹੀਂ ਦਿੰਦਾ ਗਾ, ਦਮ 'ਤੇ ਹੀ ਵਾਜੇ ਵੱਜਦੇ ਆ ਆਪਦੇ 'ਤੇ।
ਜੀ ਐਮਰਜੈਂਸੀ ਜੇ ਇਹ ਹਾਲਤ ਤੁਹਾਨੂੰ ਘੰਟਾ ਹੋ ਗਿਆ ਤੇ ਆਮ ਜਿਹੜਾ ਹੈਗਾ ਹਸਪਤਾਲ 'ਚ ਕੀ ਹੈ?
ਹਾਂ ਹਾਂ ਅਤੇ ਉਹਦਾ ਕੀ ਹਾਲ ਹੋਊਗਾ?
ਬਿਲਕੁਲ
ਕਿਤੇ ਕਿਸੇ ਹਸਪਤਾਲ 'ਚ ਵੀ ਨਹੀਂ ਪੁੱਛ ਗਿੱਛ, ਸਾਰੇ ਤਾਂ ਹੀ।
ਕੋਈ ਨਹੀਂ ਹੈ।
ਸਾਨੂੰ ਜੀ ਸੱਟਾਂ ਵੱਜੀਆਂ ਸਾਡੇ, ਮੇਰੀ ਗੁੱਡੀ ਪਈ, ਸਾਡੇ ਸੱਟਾਂ ਵੱਜੀਆਂ, ਕੋਈ ਪੁੱਛ ਦੱਸ ਨਹੀਂ ਇੱਥੇ ਸਾਨੂੰ।
ਹੂੰ
ਅਸੀਂ ਬਹੁਤ ਥਾਈਂ ਜਾਏ ਸਰਕਾਰੀ ਹਸਪਤਾਲ, ਸਾਨੂੰ ਕਿਸੇ ਨੇ ਦਾਖਲ ਨਹੀਂ ਕਰਿਆ ਗਾ।
ਬਿਲਕੁਲ।
ਹਾਂ, ਡੱਬ ਵਾਲੀਆਂ ਵੀ ਅਸੀਂ ਉੱਥੋਂ ਉਵੇਂ ਮੁੜ ਆਏ ਹੈਗੇ ਆ। ਗੁੱਡੀ ਮੇਰੀ ਉਹ ਪਈ, ਸੱਟਾਂ ਵੱਜੀਆਂ, ਉਹਦੇ ਹੱਥ ਪੈਰ ਟੁੱਟੇ ਹੈਗੇ ਆ ਬਹੁਤ ਜ਼ਿਆਦਾ, ਤੇ ਆ ਸਾਡੇ ਸੱਟਾਂ ਵੱਜੀਆਂ, ਮੇਰੀ ਆਹ ਹੱਡ ਟੁੱਟਿਆ ਵਿਆ ਇੱਥੋਂ।
ਹੂੰ ਬਿਲਕੁਲ।
ਕਿਸੇ ਨੇ ਪੁੱਛਿਆ ਨਹੀਂ, ਆਹ ਉਂਗਲ ਵੱਢੀ ਪਈ ਹੈ ਇਹਦੀ, ਤਾਂ ਨਹੀਂ ਕਿਸੇ ਨੇ ਪੁੱਛ ਦੱਸ।
ਹੁਣ ਸਰਕਾਰੀ ਹਸਪਤਾਲ 'ਚ ਆਏ ਹੋ, ਕਿੰਨਾ ਸਮਾਂ ਹੋ ਗਿਆ ਐਮਰਜੈਂਸੀ ਦੇ ਵਿੱਚ ਬੈਠਿਆਂ ਨੂੰ?
ਹਾਂ, ਸਾਨੂੰ ਘੰਟਾ ਹੋ ਗਿਆ ਜੀ ਬੈਠਿਆਂ ਨੂੰ, ਕੋਈ ਨਹੀਂ ਆਇਆ, ਨਹੀਂ ਵੇਖਿਆ ਨਹੀਂ ਕਿਸੇ ਨੇ ਜੀ।
ਕੋਈ ਨਹੀਂ ਇੱਥੇ ਚੈੱਕ ਕਰਦਾ ਹੈ। ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋਗੇ?
ਅਸੀਂ ਤਾਂ ਬਸ ਇਹ ਨੇ ਵੀ ਸਾਡੀ ਕੋਈ ਦੇਖਭਾਲ ਹੋਵੇ ਜੀ, ਮਰੀਜ਼ ਔਖੇ ਹੋਈ ਜਾਂਦੇ ਜਿਹੜੇ।
ਜੀ ਬਿਲਕੁਲ। ਇੱਕ ਪਾਸੇ ਸਰਕਾਰ ਬਲਕਿ ਸਿਹਤ ਸਹੂਲਤਾਂ ਨੂੰ ਲੈ ਕੇ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਇੱਥੇ
ਹਾਂ ਹਾਂਜੀ, ਕੋਈ ਸਰਕਾਰ ਕੁਛ ਨਹੀਂ ਕਰਦੀ ਜੀ।
ਫੇਲ ਹੈ ਜੀ।
ਫੇਲ ਹੈਗਾ।
ਹਾਂ, ਸਵੇਰੇ ਅੱਠ ਵਜੇ ਦੇ ਬੈਠੇ ਹੈ ਇੱਥੇ, ਪੁੱਛ ਲਓ ਹੋਰ ਵੀ, ਹਾਲੇ ਤੱਕ ਨੰਬਰ ਨਹੀਂ ਆਇਆ, ਨੰਬਰ ਨਹੀਂ ਆਇਆ।
ਹਾਂਜੀ। ਹਾਂ,
ਤੇ ਉਹ ਪੱਖਾ ਵੇਖ ਲਓ, ਉਹ ਕੋਈ ਸਹੂਲਤ ਨਹੀਂ ਇੱਥੇ।
ਕੋਈ ਸਹੂਲਤ ਨਹੀਂ ਇੱਥੇ।
ਹਾਂ ਨਾ ਜੀ, ਇੱਥੇ ਡਾਕਟਰ ਦੀ ਜਿਹੜੀ ਘਾਟ ਉਹ ਪੂਰੀ ਕੀਤੀ ਜਾਵੇ ਵੀ ਡਾਕਟਰ ਦੋ ਹੋਣ ਤੇ ਇੰਨੇ ਲੋਕ ਜਿਹੜੇ ਪਰੇਸ਼ਾਨ ਹੁੰਦੇ, ਪਰੇਸ਼ਾਨ ਨਹੀਂ ਹੋ ਸਕਦੇ ਲੋਕ।
ਹਾਂ ਬਿਲਕੁਲ। ਨਹੀਂ, ਸ- ਸਰਕਾਰ ਤਾਂ ਕਹਿੰਦੀ ਹੈ ਸਿਹਤ ਸਹੂਲਤਾਂ ਦੇ ਨਾਂ ਤੇ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਦਾ
ਹਾਂ, ਇਹੀ ਕਹਿਣ ਨੂੰ ਤਾਂ ਜੀ ਬੜੇ ਕੁਛ ਵਾਅਦੇ ਕਰੀ ਜਾਂਦੇ ਆ, ਪਰ ਪੂਰਾ ਕਰਨ ਤਾਂ ਫੇਰ ਹੀ ਹੈ ਨਾ ਜੀ, ਨਹੀਂ ਹੋ ਰਿਹਾ ਜੀ।
ਪੂਰਾ ਨਹੀਂ ਹੋ ਰਿਹਾ।
ਅੱਠ ਵਜੇ ਬੈਠੇ।
ਅੱਠ ਵਜੇ ਦੇ ਬੈਠੇ ਹੋ, ਹਜੇ ਤੱਕ ਬਾਰੀ ਨਹੀਂ ਆਏਗੀ।
ਹਾਂ, ਪਹਿਲਾਂ ਤੇ ਅਸੀਂ ਉੱਥੇ ਬੈਠੇ ਸੀ, ਉੱਥੇ ਭੁੰਡੀਆਂ ਲੱਗੀ ਦੀਆਂ ਉਹਦੇ ਵਿੱਚ, ਸੀਟ ਵਿੱਚ।
ਹਾਂਜੀ
ਉੱਥੋਂ ਭੁੰਡੀਆਂ ਕੋਲੋਂ ਡਰ ਕੇ ਇੱਥੇ ਆ ਕੇ ਬਹਿ ਗਏ, ਤੇ ਅਜੇ ਤੱਕ ਕੋਈ ਬਾਰੀ ਨਹੀਂ ਆਈ।
ਜੀ। ਕੀ ਲੱਗਦਾ ਤੁਹਾਨੂੰ ਵੀ ਮਤਲਬ ਕਿਤੇ ਡਾਕਟਰਾਂ ਦੀ ਘਾਟ ਹੈਗੀ?
ਤੇ ਹੋਰ ਸਭ ਕਿਸੇ ਦੀ ਘਾਟ ਹੈ, ਕੁਛ ਵੀ ਨਹੀਂ ਹੈਗਾ, ਘਾਟ ਤੇ ਸਭ ਕਿਸੇ ਦੀ ਹੈ,
ਬਿਲਕੁਲ ਜੀ। ਕੀ ਕੀ ਘਾਟਾ ਤੁਹਾਨੂੰ ਮਹਿਸੂਸ ਹੋ ਰਹੀ ਹੈ ਵੀ ਜੈਤੋ ਦੇ ਵਿੱਚ ਕੀ?
ਸਭ ਕਿਸੇ ਦੀ ਘਾਟ ਹੈ, ਡਾਕਟਰ ਦੀ ਵੀ ਘਾਟ ਹੈ। ਹੁਣ ਦੇਖੋ ਪੱਖੇ ਵੀ ਬੰਦ ਪਏ ਆ, ਉੱਤੋਂ ਇੰਨੀ ਗਰਮੀ ਹੈ, ਤੇ ਜਿਹੜੇ ਮਰੀਜ਼ ਹੈ, ਜਿਹੜੇ ਪੇਸ਼ੈਂਟ ਹੈ, ਦੇਖੋ ਉਹਨਾਂ ਵਾਸਤੇ ਕਿੰਨਾ ਔਖਾ, ਇੰਨੀ ਇੰਨੀ ਚਿਰ ਵੇਟ ਕਰਨਾ ਕਿੰਨਾ ਔਖਾ, ਕਿਉਂਕਿ ਜਦੋਂ ਬੰਦਾ ਬਿਮਾਰ ਹੁੰਦਾ ਤੇ ਉਹ ਕਿੰਨਾ ਔਖਾ ਹੁੰਦਾ।
ਹਾਂਜੀ। ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਇੱਥੇ ਘੰਟੇ ਬੱਧੀ ਇੰਤਜ਼ਾਰ ਕਰਨਾ ਪੈਂਦਾ, ਮਰੀਜ਼ਾਂ ਨੂੰ ਦਿੱਕਤ ਕਾਫੀ ਆ ਰਹੀ ਹੈਗੀ।
ਹਾਂਜੀ ਹਾਂਜੀ ਹਾਂਜੀ। ਹੋਰ ਦੇਖੋ ਦਸ ਵੱਜ ਗਏ, ਦਸ ਵੱਜ ਗਏ, ਇੱਕੀ ਮਿੰਟ ਹੋ ਗਏ, ਤੇ ਅੱਠ ਵਜੇ ਦੇ ਬੈਠੇ ਆ, ਤੇ ਮਰੀਜ਼ ਵਾਸਤੇ ਇੰਨੀ ਚਿਰ ਵੇਟ ਕਰਨਾ ਬਹੁਤ ਔਖਾ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ। ਦਿੱਕਤ ਆ ਰਹੀ ਹੈ ਜੀ ਇੱਥੇ ਐਮਰਜੈਂਸੀ ਦੇ ਵਿੱਚ?
ਐਮਰਜੈਂਸੀ ਵੀ ਡਾਕਟਰ ਹੈ ਨਹੀਂ, ਡਾਕਟਰਾਂ ਦੀ ਕਮੀ ਹੈ। ਸਾਨੂੰ ਪੇਸ਼ੈਂਟ ਆਏ ਆ, ਵਾਰ-ਵਾਰ ਮਤਲਬ ਬੁਲਾਉਣਾ ਪੈਂਦਾ, ਓਪੀਡੀ ਛੱਡ ਕੇ ਵੇਖਣ ਆਉਂਦੇ ਆ। ਹੁਣ ਲੜਾਈ ਵਾਲੇ ਕੇਸ ਆਏ ਸੀ, ਉਹਨਾਂ ਕੋਲੇ ਮੈਸੇਜ ਭੇਜਿਆ ਸੀ, ਦੋ ਤਿੰਨ ਮੈਸੇਜ ਭੇਜੇ, ਅਜੇ ਤੱਕ ਆਏ ਨਹੀਂ ਗੇ ਦੇਖਣ।
ਹਾਂਜੀ ਬਿਲਕੁਲ ਜੀ।
ਹਾਂਜੀ।
ਕਿੰਨੇ ਡਾਕਟਰ ਕਿੰਨੇ ਇੱਥੇ ਮੌਜੂਦ
ਡਾਕਟਰ ਇਸ ਟਾਈਮ ਤਿੰਨ ਆ ਡਿਊਟੀ ਤੇ।
ਜੀ? ਕਿੰਨੇ ਬੈੱਡਡ ਹਸਪੀਟਲ ਹੈ ਜੀ ਇਹ?
ਤੀਹ ਬੈੱਡ ਡਾਕਟਰ।
ਤੀਹ ਬੈੱਡਡ ਹਸਪੀਟਲ ਹੈ। ਵੀ ਇੱਥੇ ਜਿਹੜੀ ਹੈਗੀ ਡਾਕਟਰ ਦੀ ਘਾਟ ਹੈ, ਇਸ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਹੈ।
ਹਾਂਜੀ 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 ਹਾਂਜੀ।
ਤੁਹਾਡਾ ਕੀ
ਦੋ ਵਜੇ ਤੋਂ ਬਾਅਦ ਕੋਈ ਡਾਕਟਰ ਨਹੀਂ ਹੁੰਦਾ ਇੱਥੇ ਜੀ।
ਐਮਰਜੈਂਸੀ ਸੇਵਾਵਾਂ ਠੱਪ ਹੋ ਜਾਂਦੀਆਂ ਜੀ?
ਹਾਂਜੀ, ਕੋਈ ਡਾਕਟਰ ਨਹੀਂ, ਕਿ ਇੱਕ ਸਟਾਫ ਨਰਸ, ਇੱਕ ਵਾਰਡ ਅਟੈਂਡੈਂਟ ਜਿਹੜਾ ਉਹੀ ਮਤਲਬ ਜਿੰਨਾ ਕੁ ਆਪਦੇ ਲੈਵਲ ਤੇ ਕਰ ਸਕਦੇ ਓਨਾ ਕਰਦੇ ਆ।
ਬਿਲਕੁਲ ਬਿਲਕੁਲ।
ਹਾਂਜੀ।
ਤੁਹਾਡਾ ਕੀ ਨਾਮ ਹੈ? ਤੁਹਾਡੀ ਕੀ ਪੋਸਟ ਹੈ?
ਨਿਰਮਲਜੀਤ ਕੌਰ, staff nurse. Staff nurse.
ਐਕਚੁਅਲੀ ਇਹ ਹੈਗਾ ਜੀ, ਇੱਥੇ ਅਸੀਂ ਤਿੰਨ ਡਾਕਟਰ ਹਾਂ ਅਤੇ ਇੱਕ ਸਾਡੇ ਈ ਐਨ ਟੀ ਸਪੈਸ਼ਲਿਸਟ ਨੇ।
ਜੀ।
ਏ ਐਨ ਸੀ ਕੇਸਸ ਵੀ ਉਹੀ ਦੇਖਦੇ ਨੇ।
ਹਾਂਜੀ।
ਇੱਕ ਸਾਡੇ ਡਾਕਟਰ ਸਕੈਨ ਕਰਦੇ ਨੇ।
ਬਿਲਕੁਲ ਜੀ।
ਉਹ 'ਚ ਉਹ ਸਾਰਾ ਦਿਨ ਸਕੈਨ 'ਚ ਲੰਘ ਜਾਂਦਾ।
ਬਿਲਕੁਲ ਜੀ।
ਮੈਂ ਬੈਠਾ ਓ ਪੀ ਡੀ ਤੁਹਾਡੇ ਸਾਹਮਣੇ ਕਰ ਹੀ ਰਿਹਾ ਅਤੇ ਮਿਲ ਕੇ ਅਸੀਂ ਜੁਆਇੰਟਲੀ ਕੰਮ ਕਰ ਰਹੇ ਹਾਂ।
ਬਿਲਕੁਲ ਜੀ। ਜੀ।
ਅਤੇ ਸਰਕਾਰ ਦਾ ਹੋਰ ਵੀ ਜ਼ਿਆਦਾ ਯੋਗਦਾਨ ਚਾਹੁੰਦੇ ਹਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਸਹੂਲਤਾਂ ਮਿਲ ਸਕਣ।
ਬਿਲਕੁਲ ਜੀ। ਕਿੰਨੇ ਬੈੱਡਡ ਹਸਪੀਟਲ ਹੈ ਜੀ ਇਹ?
ਇਹ ਥਰਟੀ ਬੈਡਡ ਹੋਸਪਿਟਲ ਹੈ।
ਜੀ, ਕਿੰਨੇ ਜਿਹੜੇ ਕਿ ਪਿੰਡਾਂ ਦੇ ਲੋਕ ਇੱਥੋਂ ਆਪਣਾ ਇਲਾਜ ਕਰਵਾਉਣ ਲਈ ਆਉਂਦੇ ਤਕਰੀਬਨ?
ਪੈਂਤੀ ਚਾਲੀ ਪਿੰਡਾਂ ਦੇ ਹੋਣਗੇ।
ਜੀ।
ਉੱਪਰ ਲਿਖ ਕੇ ਭੇਜਿਆ ਹੋਇਆ ਵੀ ਸ਼ਾਮ ਦੇ ਸਮੇਂ ਜਿਹੜੀ ਕੋਈ ਡਾਕਟਰਾਂ ਦੀ ਕਮੀ ਹੈ, ਉਹਨੂੰ ਦੂਰ ਕੀਤਾ ਜਾਵੇ।